ਹਾਂ।
ਚਲੋ ਜੀ।
ਚਲੋ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਆਓ ਫਿਰ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੇ ਹੁਣ ਜਾ ਰਿਹਾ ਹਰ ਫਤਿਹ ਆਪਣੀ ਦਾਦੀ ਨੂੰ ਮਿਲਣ ਵਾਸਤੇ ਪੁਰਾਣੇ ਘਰ।
ਕਿਤੇ
ਆਪਾਂ ਤੇ ਰੈਡੀ ਹੋ ਚੁੱਕੇ ਹਾਂ ਕਿਉਂਕਿ ਆਪਾਂ ਦਸਤਾਰ ਬੰਨੀ ਆ ਤੇ ਕੁੜਤਾ ਜਿਹਾ ਪਾ ਲਿਆ, ਬਸ ਆਪਣੀ ਤਿਆਰੀ ਦੋ ਮਿੰਟ ਦੀ ਹੁੰਦੀ ਬਸ। ਤੇ ਹਾਂਜੀ ਹਰ ਫਤਿਹ ਜੀ, ਚੱਲੀਏ?
ਇਹ ਇੰਨਾ ਰੋਂਦਾ ਰੋਂਦਾ ਹੋਣਾ ਇੰਨਾ, ਤਿਆਰ ਨਹੀਂ ਹੁੰਦਾ।
ਚਲੋ ਚਲੋ। ਕਿੱਥੇ ਜਾਣਾ ਅੱਜ? ਦਾਦੀ ਨੂੰ ਮਿਲਣ ਵਾਸਤੇ। ਚਲੋ ਚੱਲੀਏ।
ਨਹੀਂ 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 ਨਹੀਂ, ਬਸ ਬਸ ਬਸ, ਕਿ ਵਾਂਡੇ ਖੁਸ਼ ਹੋ ਕੇ ਜਾਈਦਾ ਕਿ ਰੋ ਕੇ ਜਾਈਦਾ?
ਲੈ ਵੀ ਹਰ ਫਤਿਹ ਦਾ ਬੈਗ ਕਰ ਲਿਆ ਤਿਆਰ। ਇਹ 'ਚ ਹਰ ਫਤਿਹ ਦਾ ਸਮਾਨ ਹੁਣ, ਕਿਉਂ ਵੀ ਹੁਣ ਆਪਣੀ ਕਿੱਟ ਦਾ ਸਾਨੂੰ, ਹੁਣ ਆਪਣੇ ਸਮਾਨ ਦਾ ਸਾਨੂੰ ਖਿਆਲ ਘੱਟ ਰਹਿੰਦਾ ਤੇ ਹਰ ਫਤਿਹ ਦਾ ਅੱਜ ਪਹਿਲਾਂ ਹੁੰਦਾ ਤਿਆਰ, ਬਾਕੀ ਕੰਮ ਬਾਅਦ ਚ ਹੁੰਦੇ ਸਾਰੇ।
ਹੈਂਕੀ ਇਹਦਾ ਪਾ ਲਿਆ। ਬੋਲਦੇ ਨਹੀਂ ਤਾਂ ਹੈਂਕੀ ਪਾ ਲਿਆ ਜੀ।
ਫਤਿਹ, ਗਰਮੀ ਲੱਗਦੀ? ਗੱਡੀ ਖੁੱਲੀ, ਬੈਠੋ ਤੇ ਮੈਂ ਫਿਰ ਬੈਠ ਚੱਲੇ ਆਪਾਂ ਹੁਣ। ਹਰ ਫਤਿਹ, ਚੱਲੀਏ?
ਸੁੱਤਾ ਪਿਆ ਉਹ।
ਚਲੋ ਠੀਕ ਆ, ਫਿਰ ਮਿਲਦੇ ਆ ਤੁਹਾਨੂੰ ਫਿਰ ਘਰ ਜਾ ਕੇ। ਪਹਿਲਾਂ ਹਜੇ ਰਸਤੇ 'ਚ ਨਾ ਮਠਿਆਈ ਵੀ ਲੈਣੀ ਆ, ਚੇਤਾ ਆ ਗਿਆ ਸੱਚ, ਹਨਾ ਪਹਿਲੀ ਵਾਰ ਘਰ ਜਾਣਾ ਵਾ। ਚਲੋ ਪਹਿਲਾਂ ਫਿਰ ਰੁਕਦੇ ਹਾਂ ਜਾ ਕੇ ਮਠਿਆਈ ਦੀ ਦੁਕਾਨ ਤੇ, ਤੇ ਫਿਰ ਜਾਵਾਂਗੇ ਫਿਰ ਘਰੇ। ਠੀਕ ਜੀ, ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ।
ਘਰੇ ਅੱਜ ਦਾਦੀ ਕੋ ਚੱਲਿਆ ਮੁੰਡਾ, ਅੱਜ ਦਾਦੀ ਕੋ ਚੱਲਿਆ।
ਹੈਂ, ਚਲੋ ਠੀਕ ਹੈ ਫਿਰ, ਹੈਂ ਮਿਲਦੇ ਹਾਂ ਤੁਹਾਨੂੰ ਜਾ ਕੇ।
ਇਹ ਗਏ ਹੋਏ ਨੇ ਮਠਿਆਈ ਲੈਣ ਵਾਸਤੇ।
ਇੱਥੋਂ ਲਵਾਂਗੇ ਮਠਿਆਈ। ਤੇ ਆਪਾਂ ਖਲੋਤੇ ਹਾਂ ਉਮਰਪੁਰੇ ਚੌਂਕ 'ਚ। ਬਰਫੀ ਪੈਕ ਕਰਾ ਲਈ ਆਪਾਂ ਹੁਣ। ਗਰਮੀ ਬਹੁਤ ਅੱਜ ਵੀ, ਵੈਸੇ ਧੁੱਪ ਵੀ ਨਹੀਂ ਲੱਗੀ ਫਿਰ ਵੀ ਗਰਮੀ ਕਾਫੀ ਅੱਜ। ਮਿਠਾਈ ਲੈ ਲਈ ਹੈ, ਮਗਰ ਰੱਖ। ਹਰ ਫਤਿਹ ਪਹੁੰਚ ਗਏ ਹਾਂ ਘਰ। ਚਲੋ ਵੀ ਚੱਲ ਵੀ, ਖੋਲਾਂ ਦਰਵਾਜ਼ਾ, ਧਿਆਨ ਨਾਲ।
ਬੈਗ ਲੈ ਆਉਂਦੇ, ਬੋਤਲ ਲੈ ਆਏ।
ਲੈ ਆਉਣਾ, ਲੈ ਆਉਣਾ। ਓਕੇ ਸਰ, thank you. Sat Sri ਅਕਾਲ। ਚਲੋ ਵੀ, ਠੀਕ ਠਾਕ?
ਹਾਂ।
ਹਾਂ, ਵਧੀਆ। ਚੱਲ ਵੀ ਹਰ ਫਤਿਹ ਆਇਆ ਆਪਣੀ ਦਾਦੀ ਕੋਲ। ਚੱਲ ਇੱਥੇ ਬਹਿ ਜਾ ਭਾਵੇਂ ਕਿੰਨਾ ਕੂਲਰ ਲੱਗਾ ਇੱਥੇ। ਲੈ ਵੀ ਇੱਥੇ ਰੱਖ ਆਹ ਸਾਰਾ ਸਿਸਟਮ। ਹਾਂ ਮਾਮੀ, ਕੀ ਹਾਲ ਚਾਲ? ਠੀਕ?
ਤੇ ਪਾਣੀ ਪੀਣਾ?
ਪੀਂਦੇ ਆ, ਕੋਈ ਨਹੀਂ।
ਵੈਸੇ ਨਹੀਂ।
ਓਏ ਦਾਦੀ ਕੋਲ ਆਣ ਕੇ ਸੋਈ ਸੋਈ ਕਰਨੀ। ਲੈ ਵੀ ਪਾਣੀ ਧਾਣੀ ਪੀਓ, ਚਾਹ ਫਿਰ ਬਾਅਦ ਚ ਆਉਂਦੀ ਹੈ। ਹੈਂ,
ਲੈ।
ਇਹ ਧੋਣਾ ਮੈਂ ਕੇਵਲ ਜਾਂ ਰੱਖਦਾ ਧੋ ਐਂ ਹੀ ਰੱਖਦਾ ਇੱਧਰ ਨੂੰ, ਐ ਸਰਾਣੇ ਫਸਾਈਏ ਨਾ ਜਦੋਂ ਫਿਰ ਰੋਣ ਡਿਆ ਪੈਂਦਾ ਹੈਂ।
ਨਿਆਣਾ ਨਿਆਣਾ ਨਾ ਨਿਆਣਾ ਨਾ ਜੇ।
ਉਹ ਸਰਾਣਾ ਜਿਹਾ ਗੋਲ ਜਿਹਾ ਲੈਂਦਾ, ਉਹ ਵਿੱਚ ਦੇ ਕੰਨਾਂ ਦੇ ਵਿੱਚ ਉਹਦੇ ਲੱਗਦਾ ਵਾ, ਤੇ ਫਿਰ ਉਹ ਕੱਢ ਦਿੰਦਾ।
ਧੁਨੀ ਧਨੀ ਉਹਦਾ ਠੀਕ ਹੋ ਗਈ।
ਸੁਣ ਲਾ ਮੰਮੀ ਕੀ ਕਹਿਣ ਡਈ।
ਆਪਣੇ ਖਿਚੜੀ ਖਾਇਆ ਕਰ, ਰੋਟੀ ਨਾ ਖਾਇਆ ਕਰ ਬਿਲਕੁਲ, ਤੇ ਦੁੱਧ ਪੀਣਾ ਹੁੰਦਾ ਵਾ।
ਖਿਚੜੀ ਖੀਰ
ਹੋਰ ਜਿੰਨਾ ਪਤਲਾ ਖਾਏਂਗੀ ਨਾ, ਓਨਾ ਠੀਕ ਰਹੂਗਾ। ਉਹ ਖੀਰ ਦੁੱਧ ਦੁੱਧ ਤੁਹਾਡੇ ਬਥੇਰਾ ਪਿਆ ਸੁੱਕਾ।
ਪਤਾ ਨਹੀਂ ਇਹਨੂੰ ਕਿੱਥੇ ਆਇਆ ਵਾ। ਉਹਦੇ ਖੀਰ ਬਣਾ ਲਈ।
ਬਣਦੀ ਤੇ ਬਹੁਤ ਵਧੀਆ ਦੀ, ਬਹੁਤ ਵਧੀਆ ਵਾ।
ਕਿੱਥੇ ਆਇਆ ਹਾਏ ਫਤਿਹ, ਚਾਚੀ ਬੁਲਾਉਣ ਡਈ।
ਸੁੱਕੇ ਤੋਂ ਬਣਦੀ ਤੇ ਬੜੀ ਵਧੀਆ, ਪਰ ਉਹ ਹੋਰ ਹੀ ਤਰ੍ਹਾਂ ਦੀ ਹੋ ਜਾਂਦੀ ਹੈ, ਵਿੱਚ ਮਿੱਠਾ ਬੜਾ ਹੋ ਜਾਂਦਾ ਇੱਕ ਦਿਨ।
ਮਿੱਠਾ ਤੁਸੀਂ ਆਪ ਪਾਇਆ ਕਰੋ।
ਇੱਕ ਦਿਨ ਉਹਨੇ ਬਣਾਈ ਤਾਂ ਉਹਨੇ ਮਿੱਠਾ ਪਾਤਾ ਵਿੱਚ ਜ਼ਿਆਦਾ, ਉਹ 'ਚ ਮਿੱਠਾ ਪਹਿਲਾਂ ਦੁੱਧ ਤੇ ਮਿੱਠਾ ਹੀ ਹੁੰਦਾ ਪਹਿਲਾਂ ਨਾ।
ਕੋਈ ਪਤਾ ਨਹੀਂ ਕਿੱਥੇ ਆਇਆ।
ਕੜਾ ਲਿਆਂਦਾ ਇਹਦਾ ਘੁੰਮਣਾ ਤੋਂ ਤੇ, ਪਰ ਕਈ ਕਹਿੰਦੇ
ਦਾਦਕੇ ਆਏ ਤੁਸੀਂ? ਉਹ ਨੇ ਵੀ ਨੇ ਵਧਾਈ। ਹਾਂ,
ਪਹਿਲਾਂ ਲੋਕੀ ਨਾ ਇਸ ਤਰ੍ਹਾਂ, ਪਹਿਲਾਂ ਨਿਆਣੇ ਨਾ ਏਦਾਂ ਮੁੱਠਾ ਮੀਟ ਚੜਦੇ ਹੁੰਦੇ, ਹੁਣ ਤੇ ਐਂ ਖਿਲਾਰਦੇ ਹੱਥ ਤੇ।
ਹੱਥ ਪੈਰ ਮੈਂ ਇਹਨਾਂ ਨੇ ਆਨੇ ਤੁਹਾਡੇ ਵਰਗੇ ਲੱਗਦੇ ਲੰਮੇ ਲੰਮੇ।
ਤੇ ਵਿੱਚ ਨਾ ਗੋਡੇ ਗੋਡੇ, ਨਹੀਂ ਗੋਡੇ ਗੋਡੇ ਨਾ ਵਿੱਚ ਮੈਲ ਹੋਣੀ, ਮੈਲ ਫਿਰ ਆਪ ਪੂੰਝਣੀ ਵਿੱਚੋਂ ਕਰਨੀ, ਤੇ ਹੁਣ ਤੇ ਨਿਆਣਾ ਆਪ ਸਾਫ ਸੁਥਰਾ ਰਹਿੰਦਾ।
ਮੰਮੀ ਗੱਲ ਕਰਨ ਡੇ ਜਿੱਥੋਂ ਸੌਦਾ ਲਈਦਾ ਨਾ, ਉਹ ਕਹਿਣ ਡੇ ਬਾਪੂ ਜੀ ਕਹਿੰਦੇ ਆਏ ਨਹੀਂ ਤੁਸੀਂ, ਡੱਬਾ ਨਹੀਂ ਲੈ ਕੇ ਆਏ।
ਤੇ ਮੈਨੂੰ ਕਰਨਾ ਨਾ ਖਾਲੀ ਹੱਥ ਆ ਗਏ ਆ, ਮੈਂ ਬਾਪੂ ਕੋਈ ਨਹੀਂ ਦਵਾਂਗੇ।
ਕੋਈ ਨਹੀਂ, ਉਹਨਾਂ ਉਹਨਾਂ ਨੂੰ ਦੇ ਆਉਂਗੇ, ਕੋਈ ਗੱਲ। ਕੂਲਰ ਦੀ ਹਵਾ ਚੱਲਣ ਦੀ ਠੰਡੀ। ਆਰ ਫਤਿਹ ਇੱਧਰ ਨਜ਼ਾਰੇ ਨਾਲ ਸੁੱਤਾ ਫਿਰ।
ਦਿਨੇ ਸੁੱਤਾ ਰਹਿੰਦਾ। ਨਾਲੇ ਇਹ ਵੀ ਹੈ, ਮੈਂ ਕਿਹਾ ਚਲੋ ਵਧੀਆ, ਦਿਨੇ ਸੁੱਤਾ ਰਹਿੰਦਾ, ਦਿਨੇ ਤੇ ਬੰਦੇ ਨੇ ਘੁੰਮਣਾ ਹੁੰਦਾ, ਕਦੀ ਕਿਤੇ ਜਾਣਾ ਹੁੰਦਾ, ਰਾਤ ਨੂੰ ਤੇ ਚੱਲ ਟਾਈਮ ਲੰਘ ਜਾਂਦਾ।
ਇਹਨੂੰ ਪਤਾ ਜਦੋਂ ਕਿਤੇ ਜਾਂਦੇ ਹੁੰਦੇ ਨਾ ਰਾਤ ਨੂੰ, ਇਹਨੂੰ ਨਾ ਪਾ ਏਦਾਂ ਏਦਾਂ ਕਰਿਆ ਕਰੋ
ਚੁੱਕ ਕੇ ਚੁੱਕ ਕੇ ਤੌਲੀਏ।
ਨਾ ਚੁੱਕ ਕੇ ਨੀ ਲੀੜੇ ਚ ਪਾ ਕੇ, ਜਿੱਦਾਂ ਹੁਣ ਆਹ ਪਾਇਆ ਵਾ।
ਨਹੀਂ ਨਹੀਂ, ਤੌਲੀਏ ਚ ਮਤਲਬ ਖਲੋ ਕੇ।
ਤੌਲੀਏ ਚ ਪਾ, ਆਹੋ ਤੌਲੀਏ ਚ ਪਾ ਕੇ ਏਦਾਂ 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 ਕੀਤਾ ਤੇ ਨਿਆਣੇ ਦੀ ਥਕਾਵਟ ਲੱਥ ਜਾਂਦੀ ਹੈ।
ਉਹ ਹੋੜੇ ਲਿਆ ਕੇ ਥਕਾਵਟ ਲੱਥ ਜਾਂਦੀ ਹੈ ਕਹਿੰਦੇ, ਹੈ ਕਿ ਨਹੀਂ? ਚਲੋ
ਆਹੋ, ਕਰਦੇ ਹੁੰਦੇ ਸੀ ਹਰਗੁਣ ਨੂੰ ਵੀ ਏਦਾਂ ਤੌਲੀਏ ਚ ਫੜ ਕੇ ਤੇ ਕਰਨਾ।
ਆਹੋ ਮੈਂ ਸਗੋਂ ਕਹਿਣ ਦਾ ਚੇਤਾ ਮੈਨੂੰ ਭੁੱਲ ਗਿਆ, ਤੇ ਮੈਂ ਕਹਿਣਾ ਸੀ, ਮੈਂ ਕਿਹਾ ਮੁੰਡੇ ਨੂੰ ਕਰਿਓ, ਮੈਂ ਤੌਲੀਏ ਚ ਪਾ ਕੇ ਹੋਣਾ ਵਾ।
ਦਿਨੇ ਨੀ ਤੰਗ ਕਰਦਾ, ਦਿਨੇ ਇਹਨੇ ਤੰਗ ਕਰਨਾ ਨੇ। ਉੱਠ ਫਤਿਹ, ਚਾਹ ਆ ਗਈ। ਫਤਿਹ, ਹਰ ਫਤਿਹ ਸਿੰਘ ਨਾ ਵੀ ਚਾਹ ਆ ਗਈ ਹੈ। ਜਾ ਵੀ ਫਤਿਹ, ਹਰ ਫਤਿਹ, ਚਾਚੀ ਨੇ ਚਾਹ ਲੈਂਦੀ, ਆ ਜਾ ਉੱਠ। ਚਾਚੀ ਨੇ ਚਾਹ ਲੈਂਦੀ, ਚਲੋ ਪੀਏ, ਉੱਠੋ। ਹੈਂ, ਨਹੀਂ ਪੀਣੀ? ਬੜੀ ਵੈਰਾਈਟੀ ਲਿਆਂਦੀ ਆ, ਪਲੇਟ ਬੜੀ ਤਗੜੀ ਰੱਖੀ ਇਹਦਾ, ਕੀ ਇਹਨੂੰ ਕਹਿੰਦੇ ਆ ਸਿਸਟਮ ਜਿਹਾ ਨਾ, ਟਰੇ ਬੜੀ ਤਗੜੀ ਲੈਂਦੀ ਆ ਨਾ।
ਵੀਰੇ।
ਆ ਜਾ ਇੱਧਰ, ਆ ਜਾ ਕਿ ਇੱਧਰ ਆ ਜਾ। ਹੈਂ, ਇਹ ਨਹੀਂ, ਇੱਥੇ ਬਹਿ ਜਾਊਗੀ ਆਪੇ ਸਿਮਰ, ਇੱਥੇ ਆ ਜਾ। ਚਲੋ ਵੀ ਆ ਜਾਓ ਵੀ, ਛਕ ਲਓ ਤੁਸੀਂ ਵੀ, ਚਾਹ ਪਾਣੀ ਪੀ ਲਓ। ਗਾਇਸ, ਇਹ ਇੱਕ ਕੁੜੀ ਹੈਗੀ ਨਾ, ਗਾਇਸ ਮੇਰੇ ਬੜਾ ਕਹਿੰਦੀ, ਗਾਇਸ ਮੇਰੇ ਮੇਰੇ ਮੇਰੀ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ। ਉਹ ਪੱਖਾ ਮੈਂ ਇੱਧਰ ਕਰ ਲੈਣਾ,
ਉਨਕਾ ਵੀ ਇੱਧਰ ਕਰਨਾ ਵਾ ਤੇ ਕੋਈ ਸੋਮਵਾਰ ਨੂੰ ਆਖਿਆ ਕਰੇ, ਉਹਨੂੰ ਅੱਠ ਦਿਨ ਹੋ ਗਏ ਆਂਦੀ ਨੂੰ ਉਹਨੇ ਅੱਜ ਉਹਨਾਂ ਕੱਲ ਨੂੰ ਕਰ ਦੇਣਾ।
ਨਹੀਂ ਤੇ ਮੈਂ ਹਾਂ ਪੱਖਾ ਉੱਧਰ ਲਗਾ, ਪੱਖਾ ਮੈਂ ਇੱਧਰ ਕਰ ਲਓ, ਹਵਾ ਸਿੱਧੀ ਬੈੱਡ ਤੇ ਆਊ।
ਮੈਂ ਮੈਂ ਨਹੀਂ ਖਾਣਾ।
ਪਾਓ ਵੀ, ਪੀਓ ਵੀ।
ਚੱਲ ਵੈਸੇ ਤੇ ਪਾ
ਹੈਂ, ਕੀ
ਮੈਂ
ਉਹਨੇ ਜਦੋਂ ਖਾਣਾ ਉਹਨੇ ਮੰਗਣਾ ਥੋੜੀ, ਉਹਨੇ ਖੋਹ ਕੇ ਖਾ ਲਿਆ ਕਰਨਾ ਜਦੋਂ ਤੁਹਾਡੇ ਕੋਲ ਖਾਣਾ। ਇੱਧਰ ਆ ਜਾ। ਹਾਂ, ਕੀ ਕਹਿਣਾ, ਮੈਂ ਪਲੇਟ ਹੀ ਬੜੀ ਤਗੜੀ ਲਿਆਂਦੀ ਆ, ਕੀ ਕਹਿੰਦੇ ਟਰੇ।
ਸਾਰਾ ਸਮਾਨ ਆ ਜਾਊਗਾ।
ਖਾਓ,
ਖਾਣਾ ਇੱਕ ਫੜ ਲੈ।
ਫੜੋ, ਸ਼ੁਰੂਆਤ ਕਰੋ, ਫੇਰ ਹੀ ਆਪਾਂ ਖਾਵਾਂਗੇ। ਲੈ ਵੀ ਲੈ, ਆਵੇਂ ਤੂੰ ਨਹੀਂ ਖਾਂਦੀ? ਹੈਂ,
ਚਾਹ ਪੀ ਲਓ,
ਨਾ ਨਹੀਂ
ਪਤਾ ਨੀ ਚਾਹ ਪੀਂਦੇ।
ਜਦ ਭੁੱਖ ਲੱਗੀ ਫੇਰ ਉੱਠ ਲੈਣਾ ਵਿੱਚ।
ਜਾਨ ਨਿਕਲ ਨਹੀਂ ਆ ਤੇ ਟੋਪੀਆਂ ਕਾਹਦੀਆਂ ਪਾਉਣੀਆਂ ਜੀ? ਉਹ 'ਚ ਕੋਈ ਟੋਪੀ ਨਹੀਂ ਪਾਉਣੀ ਹੈ। ਪਾਪਾ ਕੀ ਕਰਦਾ ਰਹਿੰਦਾ ਵਾ? ਟੋਪੀ ਨੀ ਪਾਈ, ਜਰਾਬਾਂ ਨੀ ਪਾਈਆਂ, ਮੈਂ ਕੀ ਕਰਾਂ ਗਰਮੀ ਦੇ ਵਿੱਚ? ਹੈਂ, ਮਾਸੀ ਮਾਸੀ ਰੋ ਕੇ ਵਿਖਾ ਦੇ।
ਜਦ ਸਕੂਲੇ ਜਾਊਗਾ ਉਦੋਂ ਫਿਰ।
ਝੂਲੇ ਜਾਣਾ ਨਾ ਝੂਲੇ, ਫੇਰ ਕਹਾਂ ਵੇਖੀ ਗੱਡੀ 'ਚ ਬਹਿ ਕੇ ਜਾਇਆ ਕਰਨਾ ਝੂਲੇ।
ਲੈ
ਛੱਡ ਕੇ ਆਇਓ ਵੀ ਮੈਨੂੰ ਪਾਪਾ, ਮੈਨੂੰ ਛੱਡ ਆਓ। ਲੈ ਕਿਹੜੇ ਕੁੱਟਣ ਦੀ ਗੱਲ, ਕਿਹੜੇ ਗੱਲ ਕਰਨੀ ਹੈ। ਝੂਲੇ ਜਾਣਾ ਵਾ, ਪਤਾ ਨੀ ਝੂਲੇ ਜਾਣਾ ਸੀ, ਝੂਲੇ ਜਾਣਾ ਸੀ ਪਤਾ ਨੇ। ਲੈ ਲਾ ਲਾ ਜ਼ੋਰ।
ਤੇ ਇੱਕ ਵੀਰ ਨੇ ਗੱਲ ਕੀਤੀ ਸੀ ਨਾ ਪਿੱਛੇ ਜੇ ਕਿ ਤੈਨੂੰ ਘਰ ਨਹੀਂ ਵੜਨ ਦਿੰਦੇ, ਇਦਾਂ ਦੀਆਂ ਗੱਲਾਂ ਬਾਤਾਂ। ਇਹ ਤੇਰੇ ਨੈਗੇਟਿਵ ਵਿਚਾਰ ਵਾ। ਆਪਣੇ ਘਰ ਦੇ ਸਭ ਕੁਝ ਠੀਕ ਠਾਕ ਵਾ, ਇੱਧਰ ਵੀ ਉੱਧਰ ਵੀ, ਹੈ ਕਿ ਨਹੀਂ? ਸਾਰਾ ਵਧੀਆ ਪ੍ਰੋਗਰਾਮ ਚੱਲਦਾ ਹੈ। ਮੰਮੀ ਵੀ ਸਾਡੇ ਕੋਲ ਆ ਜਾਂਦੇ ਆ, ਅਸੀਂ ਵੀ ਚੱਲ ਜੀਦਾ ਵਾ। ਇੱਧਰੋਂ ਭਰਾ ਵੀ ਮਿਲਦੇ ਵਰਤਦੇ ਵਾ, ਠੀਕ। ਉਹਨੇ ਕਿਹਾ ਸੀ ਨਾ ਮੈਨੂੰ ਕਿ ਤੈਨੂੰ ਘਰ ਨਹੀਂ ਵੜਨ ਦਿੰਦੇ, ਇੱਦਾਂ ਦੀਆਂ ਗੱਲਾਂ ਉਹਨੇ ਕਹੀਆਂ ਸੀ ਨਾ। ਕੋਈ ਗੱਲ ਨਹੀਂ, ਸਾਨੂੰ ਮੈਨੂੰ ਨਹੀਂ ਪਰਵਾਹ ਹੈਗੀ, ਜੋ ਤੂੰ ਮਰਜ਼ੀ ਕਹੀ ਜਾ। ਤੇ ਆਪਣਾ ਸਭ ਕੁਝ ਠੀਕ ਠਾਕ ਚੱਲਣ ਡਿਆ, ਬੜਾ ਵਧੀਆ ਚੱਲਦਾ ਵਾ। ਜ਼ਿੰਦਗੀ ਇੰਜੋਇਮੈਂਟ ਕਰੋ, ਕਿਸੇ ਦੇ ਕਹਿਣ ਨਾਲ ਕੁਝ ਬਦਲ ਨਹੀਂ ਜਾਂਦਾ, ਠੀਕ ਹੈ ਨਾ? ਲੈ ਵੀ ਹਰਫਤਿਹ, ਚਾਚੀ ਕੇਕ ਲੈ ਕੇ ਆ ਗਈ ਦੱਸੇ ਤੋਂ ਬਗੈਰ ਹੀ।
ਲੈ
ਅਸੀਂ ਤੇ ਦੱਸੇ ਤੋਂ ਬਗੈਰ ਆਏ ਆ, ਪਰ ਉਹਨੇ ਵੇਲਾ ਕੇਕ ਲੈ ਆਂਦਾ ਹੀ।
ਚੱਲ ਹਰ ਫਤਿਹ ਕੱਟ। ਆਈ ਨੀ।
ਮੋਤੀਆਂ ਹੋਣ ਮੇਰੀਆਂ।
ਸੁਰਮਾ ਤੇ ਪਾਉਂਦੀ ਆ, ਪਰ ਮੈਂ ਹੀ ਮਨਾ ਕਰ ਦਿੰਦਾ। ਮੈਂ ਨਾ ਕਿਤੇ ਉਹ ਜਿਹੜਾ ਸੁਰਮ ਚੋਂ ਨੀਗਾ ਕੇਵਲ ਹਨਾ, ਡਰ ਹੀ ਹੁੰਦਾ ਉਹ ਤੋਂ ਸੁਰਮ ਜਿਹਾ।
ਮੈਂ ਨਹੀਂ ਪਾਉਂਦੀ।
ਹੱਥ ਨਾਲ ਨਹੀਂ ਪੈ ਸਕਦਾ ਮੈਂ ਹਨਾ ਮੈਂ
ਮੈਂ ਬਹੁਤ ਡਰ ਆਉਂਦਾ। ਕੱਜਲ ਪਾਇਆ ਕਰਕੇ, ਕੱਜਲ ਮਾੜਾ ਜਿਹਾ ਲਾ ਕੇ ਨਾ।
ਕੱਜਲ ਨਹੀਂ ਹੁੰਦਾ, ਹੱਥ ਨਾਲ ਕਰਕੇ ਲਾਤਾ ਨਹੀਂ, ਪਰ ਸੁੱਕਾ ਸੁਰਮਾ ਕਹਿੰਦੇ ਵਧੀਆ ਹੁੰਦਾ ਵੈ ਪਾਉਣਾ ਹਨਾ।
ਸੋਹਣਾ ਜਿਹਾ, ਸੋਹਣਾ ਜਿਹਾ। ਨਹੀਂ ਮੰਮਾ ਤੇ ਡਰ ਆਉਂਦਾ ਮੈਨੂੰ ਹੈਂ।
ਮੈਂ ਏਦਾਂ ਬੜਾ ਕਰਦਾ ਮੈਂ।
ਹਾਂ, ਮੰਮਾ ਨੇ ਮੈਂ ਕਰਦਾ।
ਚਲੋ ਅਹ, ਹਰ ਫਤਿਹ ਕੱਟੀਏ ਕੇਕ ਫਿਰ, ਚਾਚੀ ਕੇਕ ਲੈ ਕੇ ਆਈ ਹੈ।
ਨਹੀਂ, ਕੇਕ ਲੈ ਕੇ ਆਈ ਓ ਉੱਤੇ।
ਕੀ ਜਾਂਦਾ ਪੱਖਾ ਲਾ ਦੇ ਕਿਤੇ।
ਪੱਕਾ ਲਾ ਲੈ। ਵੱਡਾ ਹੋ ਗਿਆ ਕਹਿੰਦਾ ਮੈਂ ਉੱਥੇ ਜਾਣਾ ਵਾ। ਹੈਂ, ਆਇਆ ਕਿ ਨਹੀਂ ਹੈਂ? ਫੜਿਆ ਸਕੂਟਰ ਤੇ ਆ ਗਏ। ਹੈਂ, ਮੈਂ ਚੱਲਿਆ ਉੱਥੇ ਵੀਰਾ ਉੱਥੇ ਹੀ ਕਿ ਮੈਂ ਚੱਲਿਆ।
ਲੈ ਵੀ ਵਿਚਾਰੀ ਚੇਚੀ ਗਈ, ਹੁਣੇ ਲੈ ਕੇ ਆਈ ਹੈ ਨਾ। ਅਸੀਂ ਅਸੀਂ ਸਾਡੀ ਗਲਤੀ ਦੱਸਿਆ ਨਹੀਂ ਜਾਣ ਆਉਣ ਲੱਗਿਆ ਹਨਾ।
ਸਹੀ ਗਲਤੀ ਸਾਡੀ।
ਚਲੋ
ਇਹ ਚਾਚੀ ਗਲਤੀ ਆ। ਆਹੋ, ਤੂੰ ਫੋਨ ਕਰ ਦਿੰਦਾ, ਮੈਂ ਅਮ ਦਾਦੀ ਅੰਮਾ ਆਉਣ ਲੱਗਾ ਵਾਂ। ਹੈਂ, ਤੂੰ ਫੋਨ ਫੜ ਕੇ ਕਰ ਦਿੰਦਾ, ਮੈਂ ਚੱਲਿਆ ਮੈਂ ਦਾਦੀ ਕੋ। ਆਹੋ, ਮੈਂ ਚਾਚੀ ਕੋ ਚੱਲਿਆ ਮੈਂ। ਤੇਰੀ ਨੀਂਦ ਆਈ ਤੈਨੂੰ। ਉੱਧਰ ਵੇਖ, ਇਹ ਦਿਖਾ।
ਚਲੋ
ਹੂੰ ਫੋਟੋ ਆਉਣੀ ਨਾ ਬੱਚੋਂ ਨੇ ਮੇਰੇ ਬਾਵੇ ਦੀ।
ਜੀ ਆ ਜਾ ਸਿਮਰ।
ਚਲੋ ਵੀ ਹਰ ਫਤਿਹ ਕੱਟੋ ਕੇਕ, ਕਰੋ ਅੱਗੇ।
ਕੂਲਰ ਤਾਂ ਲਾ ਲਓ।
ਉਹ ਕੂਲਰ ਰੋਜ਼ ਆ ਜਾ ਕੱਟ ਤੇ ਲਈਏ। ਮੋਮਬੱਤੀ ਕੇ ਜਗਾਉਣਾ ਕਰ ਦੋ ਪਹਿਲਾਂ ਫੇਰ ਲਓ ਤੁਸੀਂ। ਹਾਂ
ਲਾਓ ਮੰਮੀ।
ਚੱਲ ਜਗਾ ਦੇ।
ਇੱਕੋ ਜਿਹੀਆਂ ਰਲੀਆਂ।
ਲੈ, ਪੱਖਾ ਲਾ ਤੇ ਉਧਰ ਦੇ ਉਧਰ ਬਾਲਣ ਡਈਆਂ। ਪੱਖਾ ਉਧਰਲਾ ਚਾਲੂ ਕੀਤਾ ਬੰਦ ਬੰਦ।
ਉਹ ਟੋਪੀ ਪਿਆ ਯੂ।
ਚਲੋ ਗਰਮੀ ਬਹੁਤ ਹੋ।
ਮੋਮਬੱਤੀ ਦੇ ਚੱਕਰ 'ਚ ਨਹਾਉਣ ਹੋ ਜਾਣਾ।
ਕੋਈ ਨਹੀਂ ਕੋਈ ਨਹੀਂ। ਚਲੋ ਵੀ
ਅਸੀਂ ਤਾਂ ਨਹਾਉਣ ਹੋਣ ਡੇ।
ਹਰ ਫਤਿਹ ਹਾਂ
ਕਰਦੇ। ਚਲੋ ਜੀ।
ਚਲੋ
ਉਹ
ਚਲੋ
ਮਾਰ ਦੋ।
ਚਲੋ।
ਤਾੜੀ ਨੇ ਮਾਰਿਆ ਨਹੀਂ ਕਿਸੇ ਨੇ।
Welcome baby.
Welcome welcome.
Har Fateh welcome. Welcome.
Welcome happy birthday to you.
Har Fateh. Har Fateh welcome. ਬਹੁਤ ਬਹੁਤ ਵਧਾਈਆਂ ਚਾਚੀ ਵੱਲੋਂ।
ਮੈਨੂੰ ਵੀ ਦੇਣਾ। ਮੈਨੂੰ ਵੀ ਆ ਗਿਆ ਕੇਕ, ਲੈ ਮੈਂ ਆਪ ਹੀ ਖਾ ਲੈਣਾ।
ਲੋਕੀ ਅੱਗੇ ਕਮੈਂਟ ਬੜੇ ਕਰਦੇ।
ਹੈਂ,
ਲੋਕੀ ਤਾਂ ਐਵੇਂ ਭੌਂਕਦੇ।
ਲੋਕਾਂ ਦੀ ਪਰਵਾਹ ਨਹੀਂ ਕਰਨੀ ਮਾਤਾ, ਚਿੰਤਾ ਨਾ। ਹਰ ਫਤਿਹ ਖਾਧਾ ਕੇਕ ਨਾ ਵੀ, ਉਹਦੇ ਬਾਅਦ ਦੁੱਧ ਲਿਆਓ ਤੁਸੀਂ ਬਸ, ਜਿਹੜੀ ਗੱਲ ਸਿੱਧੀ। ਹੈਂ, ਅੱਜ ਨਹੀਂ ਪੀਣਾ?
ਖਵਾਲ ਦੋ ਮੰਮੀ ਨੂੰ ਵੀਰ ਨੂੰ।
ਚਲੋ ਕੋਈ ਨਹੀਂ, ਹੋ ਜਾਂਦਾ ਇਦਾਂ ਹੀ, ਕੋਈ ਗੱਲ ਨਹੀਂ ਇੰਨੀ ਨਿੱਕੇ। ਫਤਿਹ ਕੀ ਕਰਨ ਡਈਆਂ ਇਹ ਨੌ ਸੱਸ ਵੇ ਤਿੰਨੇ ਜਾਣੀਆਂ ਹੈ, ਇਹ ਕਰਨ ਡਈਆਂ ਵੇ? ਆਉਂਦੇ ਸਮਝ ਕੁਛ ਦਾਦੀ ਹੁਣੀ ਕੀ ਕਰਨ ਡੇ ਆ? ਵੀ ਕੇਕ ਛਕ ਲਓ ਥੋੜਾ ਥੋੜਾ। ਫਤਿਹ ਤੂੰ ਵੀ ਖਾਣਾ ਬਾਊ? ਨਹੀਂ, ਲੱਤ ਨੂੰ ਪਲੇਟ ਮਾਰਨ ਡਿਆ। ਇਹ ਕੀ ਕਿਹਾ ਤਾਈ? ਪਲੇਟ ਨੂੰ ਲੱਤ ਮਾਰਨ ਡਿਆ, ਇਹ ਨਹੀਂ ਕਿਹਾ, ਆਂਦੀ ਲੱਤ ਨੂੰ ਪਲੇਟ ਮਾਰਨ ਡਿਆ।
ਆ ਜਾ, ਆ ਜਾ।
ਮੰਮੀ ਬਹਿ ਜਾ।
ਬੈਠੋ ਬੈਠੋ। ਲੈ ਵੀ ਨਾਲ ਆ ਗਿਆ ਫੈਂਟਾ, ਆ ਤੇਰਾ ਫੇਵਰੇਟ ਆ ਗਿਆ ਇੱਕ ਨਾਲ।
ਪਤਾ ਨਾ ਮੇਰਾ ਪਸੰਦ। ਬੈਠੇ ਸਭ ਪੱਕੇ ਅੱਗੇ ਬੈਠ।
ਹਾਂਜੀ, ਲੈ ਵੀ ਆ ਗਏ, ਬਰਗਰ ਵੀ ਆ ਗਏ ਨਾਲ। ਫਤਿਹ
ਬਰਗਰ ਖਾ, ਬਰਗਰ ਵਰਗਾ ਹੋ।
ਬਰਗਰ ਖਾਓ, ਮੋਟੇ ਹੋ। ਮੰਨੇ ਪਾਇਆ ਤੇ ਮੰਨੇ
ਪੀਲਾ ਪੀਲਾ ਹੁਣ।
ਮੰਨੇ ਪਾਇਆ, ਇਹਨੂੰ ਮੰਨੇ ਪਾਇਆ ਜੀ। ਹਾਏ ਹਾਏ, ਨਹੀਂ ਕੁਝ ਦਿੰਦੇ ਖਾਣ।
ਮੈਨੂੰ ਪਾਈ ਜਾਂਦੇ, ਮੈਂ ਦੱਸ ਆ ਫਿਰ ਭਰਤਾ ਮੇਰਾ ਤੀਜਾ ਗਲਾਸ ਆ ਮੇਰਾ।
ਪੀ ਲਓ ਆਈ ਸਾਰਾ।
ਨਹੀਂ ਨਹੀਂ ਬਸ, ਲੈ ਆਂਦੇ ਉਹ ਵੀ ਪੀ ਲਓ। ਆ ਆ ਤੀਸਰਾ ਗਲਾਸ ਮੇਰਾ, ਆਂਦੀ ਉਹ ਵੀ ਪੀ ਲਾ ਲੈ।
ਸਾਰੀ।
ਬੋਤਲ ਖਤਮ ਕਰੋ। ਬੋਤਲ ਖਤਮ ਕਰ ਦੋ, ਮੇਰੇ ਮੁੰਡੇ ਦੀ ਪੀ ਲਓ। ਨਹੀਂ, ਮੇਰੇ ਮੁੰਡੇ ਦੀ ਪੀ ਲਓ।
ਚਲੋ ਠੀਕ ਆ ਫਿਰ, ਹੈਂ।
ਠੀਕ।
ਚੰਗਾ, ਬਾਏ ਬਾਏ, ਗੁੱਡ। ਲਓ ਜੀ, ਚੱਲ ਪਏ ਆਪਾਂ, ਮਿਲਦੇ ਆ ਫਿਰ ਘਰ ਜਾ ਕੇ। ਇੱਥੇ ਆਪਾਂ ਰੁਕੇ ਦੁੱਧ ਲੈਣ ਵਾਸਤੇ ਤੇ ਦੁੱਧ ਲੈ ਲਿਆ, ਦੁੱਧ ਲੈ ਲਿਆ, ਦਹੀਂ ਲੈ ਲਿਆ। ਹੁਣ ਚੱਲੀਏ ਘਰ ਨੂੰ ਵਾਪਸ। ਅੱਜ ਹਰ ਫਤਿਹ ਦਾਦੀ ਨੂੰ ਮਿਲ ਕੇ ਆਇਆ ਹੈ।
ਦਾਦੀ ਨੂੰ ਮਿਲ ਕੇ ਤੇ ਅੱਜ ਸੁੱਤਾ ਰਿਹਾ ਤੇ ਅੱਜ ਇਹ।
ਦਾਦੀ ਨੂੰ ਮਿਲ ਕੇ ਨਾਲੇ ਆਇਆ, ਨਾਲੇ ਹੋਰ ਮੈਂਬਰ ਨੂੰ ਮਿਲ ਕੇ ਆਇਆ ਘਰ ਦੇ ਵਿੱਚ ਜਿੰਨੇ ਛੋਟੇ ਵੱਡੇ ਮੈਂਬਰ ਹੀ ਹਨਾ। ਚਲੋ ਮਿਲਦੇ ਆ ਫਿਰ ਘਰੇ ਜਾ ਕੇ। ਆ ਵੀ ਮੰਮੀ ਆ ਗਏ ਖਾਪੜ ਖਿੜੀ ਤੋਂ ਹੋ ਗਏ ਹੈ।
ਬਾਕੀ ਸਾਡੀ ਫੈਮਿਲੀ ਉੱਥੇ ਹੀ ਆ ਸਾਰੀ।
ਹਾਂ।
ਕਿਵੇਂ ਉੱਧਰ, ਠੀਕ ਠਾਕ ਸਾਰੇ? ਵਧੀਆ।
ਹਾਂ, ਠੀਕ ਠਾਕ, ਲੈ ਕੇ ਆਉਣਗੇ।
ਚਲੋ ਕੋਈ ਨਹੀਂ, welcome ਉਹਦਾ ਵੀ।
ਆਹੋ।
ਕਿਉਂ ਕਰਨ?
ਚਲੋ ਹਰ ਇੱਕ ਭੈਣ ਭਰਾ ਬਰਾਬਰ ਹੋਣਾ ਹੀ ਚਾਹੀਦਾ ਕਿ ਨਹੀਂ?
ਬਿਲਕੁਲ ਰਲਣਾ ਚਾਹੀਦਾ ਹਰ ਇੱਕ ਬੰਦਾ। ਅਸੀਂ ਤੇ ਇਹ ਚਾਹੁੰਦੇ ਹਾਂ ਕਿ ਜੋ ਪਰਮਾਤਮਾ, ਬਿਲਕੁਲ ਬਿਲਕੁਲ, ਨਾ ਰਲਣਾ ਚਾਹੀਦਾ ਬੰਦਾ, ਬੜੀ ਖੁਸ਼ੀ ਹੈ।
ਆਹੋ। ਚਲੋ ਕਿਸੇ ਵੱਲ ਵੇਖ ਕੇ ਬੰਦਾ ਖੁਸ਼ ਹੋਵੇ ਤੇ ਰਲਣਾ ਹੀ ਚਾਹੀਦਾ।
ਚਲੋ ਆਊਗਾ ਨਾਲ ਚਲਾ ਕੇ ਵੇਖਾਂਗੇ, ਹਨਾ ਕਿ ਚਲੋ ਸੁੱਖ ਸੁੱਖਾਂ ਦੀ ਲੈ ਕੇ ਆਵੇ ਤੇ ਪਰਮਾਤਮਾ ਤਰੱਕੀਆਂ ਬਖਸ਼ੇ ਉਹਨੂੰ।
ਆਹੋ, ਹੁਨਰ ਲੈ ਕੇ ਵੇਖਾਂਗੇ। ਹਾਂ ਮਹਾਰਾਜ।
ਤੇ ਹਰ ਫਤਿਹ ਸੌਂ ਗਿਆ ਦੁੱਧ ਦੱਧ ਪੀ ਕੇ।
ਹਾਂ, ਉਹ ਆ ਕਿਰਨ ਭੈਣ ਕੇ ਪਾਸੇ ਜਾ ਸਿੱਖਣੀ ਗੱਡੀ ਗੁੱਡੀ ਉਹ ਘੱਟ ਹੁੰਦਾ।
ਵਧੀਆ ਗੱਲ।
ਆਹੋ, ਇੱਧਰ ਕਲੋਨੀਆਂ ਖੁੱਲੀਆਂ ਵਾ, ਕੋਈ ਗੱਲ ਨਹੀਂ, ਸਿੱਖ ਲਈ ਜਾ।
ਹਾਂ। ਕੱਢ ਲਈ ਕੰਮ। ਹੂੰ।
ਚਲੋ ਕੋਈ ਨਹੀਂ, ਰੋਟੀ ਪਾਣੀ ਛਕੋ ਫਿਰ।
ਹੂੰ।
ਇੱਧਰ ਆ ਗਿਆ ਪਾਰਸਲ, ਕਿਹੜਾ ਆਇਆ ਵਾ ਦੱਸੋ?
ਉਹ ਪੈਕਟ ਖਤਮ ਹੋ ਗਿਆ ਜਿਹੜਾ ਉਹ ਪਿਆ ਇੱਕ ਮਾਰੀ ਦਾ।
ਕਿਹੜਾ ਬੋਲਦੇ ਨੇ, ਕਿਹੜਾ ਪਾਰਸਲ ਆਇਆ?
ਉਹ ਹੈ ਥੋੜਾ ਜਿਹਾ ਵੀ ਹਰ ਫਤਿਹ ਦਾ, ਤੇਰਾ ਆਪਣਾ ਨਾ ਸੋਚਿਆ ਕਰਕੇ ਤੇਰਾ ਆਇਆ।
ਹੂੰ, ਤਾਂ ਹੀ ਫਿਰ।
ਕੀ ਹੋ ਗਿਆ?